ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰੇ ਕਿਸਾਨ ਭਰਾਵਾਂ ਦਾ? ਤੇ ਵੀਰੇ, ਜਿਹੜੇ ਵੀਰੇ ਨਵੇਂ ਜੁੜਦੇ ਆ, ਉਹ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਅੱਜ ਵੀਰੇ ਆਪਾਂ ਗੱਲ ਕਰਦੇ ਹਾਂ, ਤੁਸੀਂ ਉੱਪਰ ਦੇਖ ਰਹੇ ਹੋ ਸਕਰੀਨ ਦੇ ਉੱਪਰ ਵੀ ਛੇ ਮਹੀਨੇ ਨਾ ਮੁੱਕਣ ਵਾਲਾ ਚਾਰਾ, ਉਹਦੇ ਬਾਰੇ ਅੱਜ ਆਪਾਂ ਥੋੜ੍ਹੀ ਜਿਹੀ ਗੱਲਬਾਤ ਜਿਹੜੀ ਕਰਦੇ ਹਾਂ। ਕਿਉਂਕਿ ਆਪਾਂ ਜਦੋਂ ਚਰੀ, ਆਪਾਂ ਕੋਈ ਵੀ ਚਰੀ ਬੀਜਦੇ ਹਾਂ, ਜਵਾਰ ਬੀਜਦੇ ਹਾਂ, ਆਪਾਂ ਇੱਕ ਵਾਰੀ ਬੀਜ ਲੈਂਦੇ ਹਾਂ, ਦੁਬਾਰੇ ਦੁਬਾਰੇ ਆਪਾਂ ਨੂੰ ਵਾਰ-ਵਾਰ ਬੀਜਣੀ ਪੈਂਦੀ ਆ। ਅਤੇ ਜੇ ਆਪਾਂ ਕਾਟਾਂ ਵਾਲੀ ਬੀਜ ਲੈਂਦੇ ਹਾਂ, ਕੋਈ ਚਰੀ ਬੀਜਦੇ ਆਪਾਂ, ਉਹਨੂੰ ਸੁੰਡੀ ਆ ਜਿਹੜੀ ਕੀੜਾ ਬਹੁਤ ਜ਼ਿਆਦਾ ਪੈਂਦਾ, ਆਪਾਂ ਦਵਾਈਆਂ ਜਿਹੜੀਆਂ ਬਹੁਤ ਜ਼ਿਆਦਾ ਕਰ ਲੈਂਦੇ, ਪਰ ਕੋਈ ਅਸਰ ਨਹੀਂ ਹੁੰਦਾ। ਉਹਦੇ ਬਾਰੇ ਅੱਜ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਆਪਾਂ ਇੱਕ ਆਹ ਨਵਾਂ ਬੀਜ ਜਿਹੜਾ ਖੇਤ ਦੇ ਵਿੱਚ ਬੀਜਿਆ ਸੀ ਇਸ ਸਾਲ, ਇਹ ਵੀਰੇ ਬਹੁਤ ਵਧੀਆ, ਜਿਹੜਾ ਰਿਜ਼ਲਟ ਵੀ ਇਹਦਾ ਬਹੁਤ ਵਧੀਆ, ਕੋਈ ਸੁੰਡੀ ਨਹੀਂ ਪੈਂਦੀ, ਕੋਈ ਇਹਨੂੰ ਗੋਹ ਵਾਲਾ ਕੀੜਾ ਨਹੀਂ ਪੈਂਦਾ ਅਤੇ ਕੋਈ ਜ਼ਿਆਦਾ ਗਰਮ ਨਹੀਂ ਹੈਗਾ। ਜਿਵੇਂ ਕਿ ਆਪਾਂ ਕਹਿ ਦਿੰਦੇ ਵੀ ਬਾਜਰਾ ਗਰਮ ਹੁੰਦਾ, ਉਸ ਤਰ੍ਹਾਂ ਵੀ ਡੰਗਰਾਂ ਨੂੰ ਖਰਾਬ ਕਰਦਾ, ਉਹ ਚੀਜ਼ ਬਿਲਕੁਲ ਵੀ ਨਹੀਂ ਹੈਗੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਬੀਜ ਕੇ ਦੇਖੋ। ਮੈਂ ਇਸ ਵਾਰੀ ਇੱਕ ਕਿੱਲੋ ਬੀਜਿਆ ਸੀ ਬੀਜ ਇਹਦਾ, ਥੋੜ੍ਹਾ ਜਿਹਾ ਨੌਲੇਜ ਨਹੀਂ ਸੀ, ਪਹਿਲੀ ਵਾਰੀ ਬੀਜਿਆ ਸੀ, ਆਪਾਂ ਨੂੰ ਥੋੜ੍ਹਾ ਜਿਹਾ ਬੀਜ ਆ ਜਿਹੜਾ ਜ਼ਿਆਦਾ ਪੈ ਗਿਆ ਸੀ, ਥੋੜ੍ਹੀ ਜਗ੍ਹਾ ਦੇ ਵਿੱਚ ਬੀਜਿਆ ਗਿਆ। ਪਰ ਜਿਹੜਾ ਇਹ ਬੀਜ ਆ ਵੀਰੇ ਬਹੁਤ ਵਧੀਆ, ਆਪਾਂ ਨੂੰ ਵਾਰ-ਵਾਰ ਜਿਵੇਂ ਕਿ ਹੁਣ ਬਰਸਾਤਾਂ ਦੇ ਮੌਸਮ ਚੱਲਦੇ ਆ, ਮੀਂਹ ਪੈਂਦੇ ਆ, ਆਪਣਾ ਵਾਹਣ ਜਿਹੜਾ ਬੱਤਰ ਨਹੀਂ ਆਉਂਦਾ ਹੈਗਾ। ਜੇ ਆਪਾਂ ਕੱਖ ਬੀਜ ਵੀ ਦਿੰਦੇ ਹਾਂ, ਉੱਪਰ ਮੀਂਹ ਪੈ ਜਾਂਦਾ, ਕਦੇ ਅੱਧੀ ਮੱਕੀ ਹੁੰਦੀ, ਅੱਧੀ ਜਵਾਰ ਆਪਣੀ, ਵਿੱਚ ਬਾਜਰਾ ਸਿੱਟਦੇ ਹਾਂ, ਨਾਲੇ ਤਾਂ ਬੀਜ ਦਾ ਖਰਚ ਹੁੰਦਾ, ਨਾਲੇ ਆਪਾਂ ਤੇਲ ਫੂਕਦੇ ਹਾਂ, ਵਾਰ-ਵਾਰ ਟਰੈਕਟਰ ਲੈ ਕੇ ਜਾਂਦੇ ਹਾਂ ਖੇਤ। ਅਤੇ ਆਹ ਦੇਖੋ ਜਿਹੜਾ ਆਪਾਂ ਨੇ ਆਪਣੇ ਖੇਤ ਦੇ ਵਿੱਚ ਸੀਰਾ ਸੀਡਜ਼, ਤੁਸੀਂ ਦੇਖ ਰਹੇ ਹੋ ਉੱਪਰ ਫੋਟੋ ਲੱਗੀ ਹੋਈ ਆ, ਐਸ ਐਸ ਵੀ ਚਾਰ ਸੌ ਦੋ, ਇਹ ਆਪਾਂ ਆਪਣੇ ਖੇਤ ਦੇ ਵਿੱਚ ਇਸ ਵਾਰੀ ਡੈਮੋ ਦੇ ਤੌਰ 'ਤੇ ਇੱਕ ਵਾਰੀ ਬੀਜਿਆ ਸੀ। ਇਹਦਾ ਬੀਜ ਜਿਹੜਾ ਛੇ ਸੱਤ ਸੌ ਰੁਪਏ ਪਰ ਕੇ ਜੀ ਮਿਲਦਾ। ਬਹੁਤ ਵਧੀਆ ਵੀਰੇ, ਵਾਰ-ਵਾਰ ਆਪਾਂ ਨੂੰ ਕੱਖ ਬੀਜਣ ਦੀ ਲੋੜ ਨਹੀਂ ਪੈਂਦੀ ਹੈਗੀ, ਨਾ ਕੋਈ ਆਪਾਂ ਨੂੰ ਡਰ ਹੁੰਦਾ ਵੀ ਮੀਂਹ ਪੈ ਜੂ, ਆਪਣਾ ਵਾਹਣ ਨਹੀਂ ਬੱਤਰ ਆਉਣਾ ਹੈਗਾ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਇੱਕ ਵਾੜ ਇਹਦੀ ਜਿਹੜੀ ਚਾਰ ਲਈ, ਦੂਸਰੀ ਵਾੜ ਦੇ ਵਿੱਚ ਇਹ ਤੁਹਾਡੇ ਸਾਹਮਣੇ ਕਿੱਡਾ ਕਿੱਡਾ ਜਿਹੜਾ ਹੋ ਰਿਹਾ। ਅਤੇ ਆਹ ਬਾਕੀ ਜੜ੍ਹ ਦੇ ਵਿੱਚੋਂ ਨਾ ਵੀਰੇ, ਜਿਵੇਂ ਆਪਣੀ ਜੀਰੀ ਬੂਝਾ ਬਣਾਉਂਦੀ ਹੁੰਦੀ ਆ, ਇਸ ਤਰ੍ਹਾਂ ਇਹ ਵੱਢਣ ਤੋਂ ਬਾਅਦ ਐਂ ਬੂਝਾ ਬਣਾਉਂਦਾ, ਜੜ੍ਹ ਦੇ ਵਿੱਚੋਂ ਬਾਜਰੇ ਦੀ ਤਰ੍ਹਾਂ ਇੱਕ ਬੂਝਾ ਬਣਾਉਂਦਾ ਇਹ। ਅਤੇ ਥੋੜ੍ਹੇ ਥਾਂ ਦੇ ਵਿੱਚੋਂ ਜਿਹੜੇ ਕੱਖ ਨੇ ਆਪਣੇ ਪੂਰੇ ਹੋ ਜਾਂਦੇ ਨੇ ਅਤੇ ਪਿੱਛੇ ਫੁੱਟਦਾ ਜਿਹੜਾ ਬਹੁਤ ਵਧੀਆ। ਕੋਈ ਇਹ ਨਹੀਂ ਹੈਗਾ ਇਹਨੂੰ ਵੀ ਸੁੰਡੀ ਪੈਂਦੀ ਆ ਜਾਂ ਇਹਨੂੰ ਕੋਈ ਕੀੜਾ ਪੈ ਜੂ ਜਾਂ ਕੋਈ ਸਪਰੇਅ ਕਰਨ ਦੀ ਲੋੜ ਪੈਂਦੀ ਆ। ਇਹਦੇ ਵੀਰੇ ਕੋਈ ਸਪਰੇਅ ਨਹੀਂ ਹੋਈ ਹੈਗੀ, ਕੋਈ ਜ਼ਿਆਦਾ ਯੂਰੀਆ ਨਹੀਂ ਆਪਾਂ ਨੇ ਇਹਨੂੰ ਪਾਇਆ ਹੈਗਾ, ਸਿਰਫ ਆਪਦੀ ਉਹਦੇ ਨਾਲ ਇਹ ਇਹਦੇ ਵਿੱਚ ਬੀਜ ਦੇ ਵਿੱਚ ਇੰਨੀ ਸ਼ਮਤ ਆ ਜਿਹੜੀ ਉਹਦੇ ਨਾਲ ਇਹ ਹੋਈ ਜਾਂਦਾ। ਤੁਸੀਂ ਆਹ ਦੇਖ ਰਹੇ ਹੋ, ਬਹੁਤ ਸੋਹਣਾ ਜਿਹੜਾ ਇਹ ਖੜ੍ਹਾ, ਬਿਲਕੁਲ ਹਰਾ ਹਰਾ ਹੈਗਾ ਇਹ।
ਕੋਈ ਐਂ ਨਹੀਂ ਹੈਗਾ ਵੀ ਇਹਨੂੰ ਸੁੰਡੀ ਪੈ ਰਹੀ ਆ ਜਾਂ ਗੋਭ ਦੇ ਵਿੱਚ ਇਹਨੂੰ ਸੁੰਡੀ ਪੈ ਜੂ, ਜਿਵੇਂ ਕਿ ਆਪਣਾ ਚਰੀ ਚੂਰੀ ਆਪਾਂ ਬੀਜਦੇ ਹਾਂ, ਉਹਦੇ ਵਿੱਚ ਕੀੜਾ ਪੈ ਜਾਂਦਾ, ਉਹ ਵਿੱਚੋਂ ਥੋਥੀ ਹੋ ਜਾਂਦੀ ਹੈ, ਲਾਲ ਲਾਲ ਹੋ ਜਾਂਦੀ ਹੈ ਵਿੱਚੋਂ। ਬਿਲਕੁਲ ਐਸੀ ਕੋਈ ਗੱਲ ਨਹੀਂ ਹੈਗੀ। ਸਾਰੇ ਵੀਰ ਇੱਕ ਵਾਰੀ ਇਹਨੂੰ ਬੀਜ ਕੇ ਜ਼ਰੂਰ ਦੇਖਣ। ਜਿਹੜੇ ਵੀਰ ਬੀਜਦੇ ਆ ਜ਼ਰੂਰ ਦੱਸਿਓ, ਕਿਉਂਕਿ ਅਸੀਂ ਪਹਿਲੀ ਵਾਰੀ ਜਿਹੜਾ ਬੀਜਿਆ ਆ, ਦੂਸਰੀ ਵਾਢ ਦੇ ਲਈ ਹੁਣ ਤਿਆਰ ਆ। ਇੱਕ ਵਾਢ ਪਹਿਲਾਂ ਲੈ ਚੁੱਕੇ ਆ। ਬਾਕੀ ਕਿੰਨੀਆਂ ਕੁ ਇਹ ਵਾਢਾਂ ਜਿਹੜੀਆਂ ਦਿੰਦਾ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਉਹ ਕੰਪਨੀ ਵਾਲੇ ਨੇ ਦੱਸਿਆ ਸੀ ਵੀ ਜਿਹੜੀ ਇਹਦੀ ਪਹਿਲੀ ਵਾਢ ਆ, ਤੁਸੀਂ ਪੰਤਾਲੀ ਦਿਨ ਤੋਂ ਬਾਅਦ ਸਟਾਰਟ ਕਰਨੀ ਆ। ਇਹ ਨਹੀਂ ਹੈਗਾ ਵੀ ਆਪਾਂ ਵੀਹ ਦਿਨ ਦਾ ਹੋਇਆ, ਪੱਚੀ ਦਿਨ ਦਾ, ਕਹਿੰਦੇ ਨਹੀਂ, ਜਦੋਂ ਪੰਤਾਲੀ ਦਿਨ ਦਾ ਹੋ ਗਿਆ ਉਦੋਂ ਤੁਸੀਂ ਇਹਦੀ ਕਟਾਈ ਜਿਹੜੀ ਸ਼ੁਰੂ ਕਰਨੀ ਆ। ਉਸ ਤੋਂ ਬਾਅਦ ਕਹਿੰਦੇ ਜੇ ਛੇ ਮਹੀਨੇ ਇਹਨੂੰ ਵੱਢੀ ਜਾਓ, ਇਹ ਮੁੱਕਣ ਵਾਲਾ ਚਾਰਾ ਨਹੀਂ ਹੈਗਾ। ਬਹੁਤ ਜ਼ਿਆਦਾ ਜਿਹੜਾ ਜੜ ਦੇ ਜੜ ਦੇ ਵਿੱਚੋਂ ਫਟਾਰਾ ਕਰਦਾ। ਅਤੇ ਬਾਕੀ ਵੀਰੇ ਵੀਡੀਓ ਦੇਖਣ ਲਈ ਧੰਨਵਾਦ।